ਉਸ ਮਹਾਂਪੁਰਸ਼ ਨੇ ਇੱਕ ਅਰਥ ਹੋਰ ਕੀਤੇ। ਕਹਿਣ ਲੱਗੇ, ਗੁਰਸਿੱਖੋ, ਚੇਤੇ ਰੱਖਿਆ ਜੇ, ਆ ਜਿਹੜਾ ਤੁਹਾਡਾ ਅੰਤਸ਼ਕਰਨ ਹੈ ਨਾ, ਇਹ ਵੀ ਤਾਂ ਇੱਕ ਸੁੰਦਰ ਬਗੀਚਾ ਹੀ ਹੈ, ਇਹ ਵੀ ਤਾਂ ਇੱਕ ਸੁੰਦਰ ਬਾਗ ਹੀ ਹੈ। ਕੋਈ ਸਮਝ ਲਵੇ ਸਹੀ। ਇਸ ਨੂੰ ਥੋੜਾ ਜਿਹਾ ਡੀਪਲੀ ਬੇਨਤੀ ਸੁਣਿਆ ਜੇ। ਸਾਡਾ ਅੰਤਸ਼ਕਰਨ ਜਿਸ ਦੇ ਸਕੂਨ ਵਾਸਤੇ, ਜਿਸ ਦੇ ਉਸ ਅੰਮ੍ਰਿਤ ਰਸ ਵਾਸਤੇ ਇੱਥੇ ਲੋਕ ਆ ਕੇ ਬਹਿੰਦੇ ਨੇ, ਗੁਰੂ ਕੋਲ ਆ ਕੇ ਆਤਮਿਕ ਆਨੰਦ ਦੀ ਆਤਮਿਕ ਤ੍ਰਿਪਤੀ ਮਿਲ ਜਾਏ, ਆਤਮਿਕ ਰਸ ਮਿਲ ਜਾਏ, ਉਹ ਸਾਧ ਸੰਗਤ ਰੱਬੀ ਸਰੂਰ ਖੇੜਾ, ਜਿਹਨੂੰ ਨਾਨਕ ਭਗਤਾਂ ਸਦਾ ਵਿਗਾਸ, ਜਿਹਨੂੰ ਮਾਲਕ ਜੀ ਕਹਿੰਦੇ ਨੇ ਗੁਰਮੁਖ ਅੰਤਰ ਸਹਿਜ ਖੈ ਮਨ ਚੜਿਆ ਦਸਵੇਂ ਆਕਾਸ਼। ਪਰ ਇਹਦੇ ਲਈ ਸਾਧ ਸੰਗਤ ਮਾਲਕ ਜੀ ਕਹਿੰਦੇ ਨੇ, ਜਿਵੇਂ ਆਮ ਕਰਕੇ ਤੁਸੀਂ ਬਾਗਾਂ ਵਿੱਚ ਜਾਓ ਨਾ, ਫਲ ਲੱਗੇ ਹੋਣ ਤੇ ਉੱਥੇ ਆ ਕੇ ਕਈ ਜਾਨਵਰ ਬਹਿੰਦੇ ਨੇ ਤੇ ਉਹ ਜਾਨਵਰ ਆ ਕੇ ਉਹਨਾਂ ਨੂੰ ਫਲਾਂ ਨੂੰ ਚੁੰਝ ਮਾਰਦੇ ਨੇ ਤੇ ਕਈ ਵਾਰੀ ਉਹ ਫਲ ਦਾਗੀ ਵੀ ਹੋ ਜਾਂਦੇ ਨੇ, ਠੂਏ ਵੱਜਦੇ ਨੇ ਜੀ। ਬਾਬੇ ਫਰੀਦ ਸਾਹਿਬ ਨੇ ਕਿਹਾ ਸੀ, ਕਹਿਣ ਲੱਗੇ ਇਸ ਅੰਤਸ਼ਕਰਨ ਦੇ ਅੰਦਰ ਕਦੀ ਕਾਮ ਰੂਪੀ ਆ ਕੇ ਭਾਈ ਚੁੰਝ ਵੱਜਦੀ ਏ, ਕਦੀ ਕ੍ਰੋਧ ਦੀ ਚੁੰਝ ਵੱਜਦੀ ਏ, ਕਦੀ ਲੋਭ ਦੀ ਚੁੰਝ ਵੱਜਦੀ ਏ, ਵਕਾਰਾਂ ਦੀ, ਵਾਸ਼ਨਾਵਾਂ ਦੀ, ਮਾੜੀ ਸੰਗਤ ਦੀ ਚੁੰਝ ਵੱਜਦੀ ਏ। ਐ ਰੱਬਾ, ਐ ਮੌਲਾ, ਐ ਮੇਰੇ ਖੁਦਾ, ਕਿਰਪਾ ਕਰ ਮੈਂ ਇਹਨਾਂ ਤੋਂ ਸੁਚੇਤ ਹੋ ਕੇ ਮਾਲਕ ਜੀ ਇਹਨਾਂ ਤੋਂ ਮੈਂ ਠੱਗਿਆ ਨਾ ਜਾਵਾਂ, ਮੈਨੂੰ ਨਾਮ ਰੂਪੀ ਇਬਾਦਤ ਬਖਸ਼, ਮੈਂ ਤੇਰੇ ਚਰਨਾਂ ਨਾਲ ਜੁੜ ਕੇ ਦਾਤਿਆ ਇਸ ਆਤਮਿਕ ਰਸ ਵਿੱਚ ਲਿਵਲੀਨ ਰਵਾਂ।